ਵੀਰਵਾਰ ਨੂੰ ਪੰਜਾਬ ਦੇ ਜਲੰਧਰ ਪੀਏਪੀ ਗਰਾਊਂਡ ਵਿਖੇ ਮੁੱਖ ਮੰਤਰੀ ਯੋਗਸ਼ਾਲਾ ਨਾਮਕ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਸੀ। ਇਸ ਪ੍ਰੋਗਰਾਮ ਵਿੱਚ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ Participation ਕਰਨਾ ਸੀ, ਪਰ ਕੁਝ ਕਾਰਨਾਂ ਕਰਕੇ ਦੋਵੇਂ ਆਗੂ ਇਸ ਯੋਗਸ਼ਾਲਾ ਵਿੱਚ ਨਾ ਪਹੁੰਚ ਸਕੇ। ਮੰਤਰੀ ਬਲਵੀਰ ਸਿੰਘ ਨੇ ਮੁੱਖ ਤੌਰ ਤੇ ਯੋਗਸ਼ਾਲਾ ਵਿੱਚ ਹਿੱਸਾ ਲਿਆ। ਇਸ ਦੌਰਾਨ ਬਹੁਤ ਸਾਰੇ ਵਿਧਾਇਕਾਂ ਅਤੇ ਕੰਸਟੀਚੁਐਂਸੀ ਇੰਚਾਰਜ ਸਮੇਤ ਵੱਡੀ ਗਿਣਤੀ ਵਿੱਚ ਲੋਕਾਂ ਨੇ yoga ਕੀਤਾ। ਵੱਖ-ਵੱਖ ਵਿਭਾਗਾਂ ਦੇ ਚੇਅਰਮੈਨ ਤੇ ਪਾਰਟੀ ਅਧਿਕਾਰੀਆਂ ਵੀ ਉਕਤ ਯੋਗਸ਼ਾਲਾ ਵਿੱਚ ਸ਼ਾਮਲ ਹੋਏ। yoga ਅਧਿਆਪਕਾਂ ਨੇ ਸਾਰਿਆਂ ਨੂੰ yoga ਕਰਵਾਇਆ। ਪ੍ਰਾਪਤ ਜਾਣਕਾਰੀ ਅਨੁਸਾਰ ਉਕਤ ਪ੍ਰੋਗਰਾਮ ਅੱਜ ਸਵੇਰੇ ਲਗਭਗ ਪੰਜ ਵੱਜ ਕੇ ਪੰਦਰਾਂ ਮਿੰਟ ਤੇ ਜਲੰਧਰ ਵਿਖੇ ਸ਼ੁਰੂ ਕੀਤਾ ਗਿਆ ਸੀ। ਪਹਿਲਾਂ ਸਟੇਜ ਤੇ ਮੌਜੂਦਾ ਲੋਕਾਂ ਅਤੇ ਬੱਚਿਆਂ ਨੂੰ yoga ਸਮਝਾਇਆ ਗਿਆ ਅਤੇ ਫਿਰ ਸਾਰੇ yoga ਅਧਿਆਪਕਾਂ ਨੂੰ ਸਟੇਜ ਤੇ ਬੁਲਾਇਆ ਗਿਆ ਅਤੇ ਫਿਰ yoga ਕਰਨਾ ਸ਼ੁਰੂ ਕਰ ਦਿੱਤਾ ਗਿਆ। ਹਜ਼ਾਰਾਂ ਲੋਕ yoga ਕਰਨ ਲਈ ਪੀਏਪੀ ਗਰਾਊਂਡ ਪਹੁੰਚੇ ਸਨ। yoga ਤੋਂ ਬਾਅਦ ਆਮ ਆਦਮੀ ਪਾਰਟੀ ਦੇ ਕੇਂਦਰੀ ਹਲਕੇ ਤੋਂ ਇੰਚਾਰਜ ਅਤੇ ਕਾਰੋਬਾਰੀ ਨਿਤਿਨ ਕੋਹਲੀ ਨੇ yoga ਕਰਨ ਆਏ ਲੋਕਾਂ ਨੂੰ ਸੰਬੋਧਨ ਕੀਤਾ ਅਤੇ yoga ਦੀ ਮਹੱਤਤਾ ਬਾਰੇ ਦੱਸਿਆ। yoga ਦੌਰਾਨ ਚਾਰੇ ਪਾਸੇ ਪੁਲਿਸ ਵੀ ਤਾਇਨਾਤ ਸੀ।
ਆ ਕੇ ਇਸ ਗਰਾਊਂਡ 'ਚ ਬੈਠੇ ਆ, ਤਹਿ ਦਿਲ ਤੋਂ ਮੈਂ ਧੰਨਵਾਦ ਕਰਦਾ ਤੇ ਸਪੈਸ਼ਲ thanks ਸਾਡੇ ਹੈਲਥ ਮਿਨਿਸਟਰ ਸਰਦਾਰ ਬਲਬੀਰ ਸਿੰਘ ਜੀ ਦਾ, ਜਿਹੜੇ ਸਪੈਸ਼ਲੀ ਉਚੇਚੇ ਤੌਰ ਤੇ ਰਾਤ ਦੇ ਆ ਕੇ ਇਸ ਪ੍ਰੋਗਰਾਮ ਨੂੰ ਸਕਸੈਸ ਕਰਨ ਦੇ ਵਿੱਚ ਸਾਡੇ ਨਾਲ ਮੋਢੇ ਤੇ ਮੋਢਾ ਲਾ ਕੇ ਖੜੇ ਹੋਏ ਆ। ਉਸ ਤੋਂ ਇਲਾਵਾ ਸਾਡੀ ਐਡਮਿਨਿਸਟ੍ਰੇਸ਼ਨ, ਪੁਲਿਸ ਤੇ ਸਿਵਲ, ਜਿਹੜੇ ਕਈ ਦਿਨਾਂ ਤੋਂ ਹੀ ਇਸ ਪ੍ਰੋਗਰਾਮ ਨੂੰ ਸਕਸੈਸ ਕਰਨ ਲਈ ਕਾਫੀ ਮਿਹਨਤ ਕਰ ਰਹੇ, ਦਿਨ ਰਾਤ ਲਗਾ ਕੇ ਸਾਰੇ ਅਰੇਂਜਮੈਂਟਸ ਨੂੰ ਬਿਲਕੁਲ ਠੀਕ ਤਰ੍ਹਾਂ ਦਾ ਜੋ ਦੇਖ ਰਹੇ ਹਾਂ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਬੱਚੇ ਆਏ ਨੇ ਤੇ ਸਾਡੇ ਸ਼ਹਿਰ ਵਾਸੀ ਨੇ, ਤੇ ਮੈਂ ਖੁਦ ਤੀਹ ਸਾਲ ਤੋਂ yoga ਕਰ ਰਿਹਾ ਤੇ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਯੋਗ ਬਹੁਤ ਹੀ ਇੰਪੋਰਟੈਂਟ ਪਾਰਟ ਹੈ ਲਾਈਫ ਦਾ। ਤੁਹਾਡੇ ਲਾਈਫ ਦੀ ਬਿਮਾਰੀਆਂ ਤੋਂ ਇਲਾਵਾ ਤੁਹਾਡੇ ਮਾਨਸਿਕ ਸੰਤੁਲਨ ਲਈ, ਤੁਹਾਡੀ ਸਿਹਤ ਲਈ ਇਹ ਇੰਨੀ ਇੰਪੋਰਟੈਂਟ ਚੀਜ਼ ਹੈ ਕਿ ਜੇ ਬੱਚਿਆਂ ਨੂੰ ਸਪੈਸ਼ਲੀ ਮੈਂ ਰਿਕੁਐਸਟ ਕਰਾਂਗਾ, ਗੇਮ ਜ਼ਰੂਰ ਖੇਲੋ, ਨਾਲ yoga ਜ਼ਰੂਰ ਕਰੋ। ਮੈਂ ਖੁਦ ਸਕੁਆਸ਼ ਵੀ ਖੇਡਦਾ, ਨਾਲ ਸਵੇਰੇ ਉੱਠ ਕੇ ਇੱਕ ਘੰਟਾ ਤੀਹ ਸਾਲ ਤੋਂ yoga ਕਰ ਰਿਹਾ ਤੇ ਸਾਰਿਆਂ ਨੂੰ ਇਸ ਸੀਐਮ ਦੀ ਯੋਗਸ਼ਾਲਾ ਜਾਣ ਤੇ ਤਹਿ ਦਿਲੋਂ ਧੰਨਵਾਦ, ਸਪੈਸ਼ਲੀ ਸਾਡੇ ਪ੍ਰੈਸ ਵੀਰਾਂ ਨੇ ਜਿਹੜੇ ਸਵੇਰੇ ਤੋਂ ਆ ਕੇ ਇਸ ਗੱਲ ਨੂੰ ਕਵਰ ਕਰ ਰਹੇ ਆ, ਤੇ ਸਾਰਿਆਂ ਦਾ ਇਸ ਪ੍ਰੋਗਰਾਮ ਦੀ ਸਕਸੈਸ ਦੇ ਵਿੱਚ ਸਪੈਸ਼ਲ thanks ਸਾਡੇ ਡੀਸੀ ਸਾਹਿਬ, ਕਾਰਪੋਰੇਸ਼ਨ ਕਮਿਸ਼ਨਰ, ਸੀਪੀ ਮੈਮ ਨੇ, ਜਿਨ੍ਹਾਂ ਨੇ ਦਿਨ ਰਾਤ ਇਸ ਦਾ ਪ੍ਰੋਗਰਾਮ ਤੇ ਲਗਾਇਆ, ਸਾਡੇ ਪੀਏਪੀ ਵਾਲੇ ਏਡੀਜੀ ਸਾਹਿਬ ਮਿਸਟਰ ਫਾਰੂਕੀ, ਜਿਹੜੇ ਤਹਿ ਦਿਲ ਤੋਂ ਫਟਾਫਟ ਸਾਰੇ ਅਰੇਂਜਮੈਂਟ ਸਾਡੀ ਹੈਲਪ ਕਰਦੇ ਆ। ਕੋਈ ਵੀ ਪ੍ਰੋਗਰਾਮ ਕਰਾਉਣਾ ਹੋਏ ਤੇ ਪੀਏਪੀ ਦੀ ਸਾਰੀ ਫੋਰਸ ਵੀ ਕਾਫੀ ਲੱਗੀ ਹੋਈ ਹੈ ਇਸ ਪ੍ਰੋਗਰਾਮ ਨੂੰ ਸਕਸੈਸ ਕਰਨ ਲਈ। So thank you very much. ਗਰਮੀ ਬਹੁਤ ਹੈ ਤੇ ਮੌਸਮ ਨੇ ਵੈਸੇ ਸਾਡਾ ਸਾਥ ਦਿੱਤਾ। ਤੁਹਾਡੇ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਵੀਰਵਾਰ ਨੂੰ ਪੰਜਾਬ ਦੇ ਜਲੰਧਰ ਪੀਏਪੀ ਗਰਾਊਂਡ ਵਿਖੇ ਮੁੱਖ ਮੰਤਰੀ ਯੋਗਸ਼ਾਲਾ ਨਾਮਕ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਸੀ। ਇਸ ਪ੍ਰੋਗਰਾਮ ਵਿੱਚ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ Participation ਕਰਨਾ ਸੀ, ਪਰ ਕੁਝ ਕਾਰਨਾਂ ਕਰਕੇ ਦੋਵੇਂ ਆਗੂ ਇਸ ਯੋਗਸ਼ਾਲਾ ਵਿੱਚ ਨਾ ਪਹੁੰਚ ਸਕੇ। ਮੰਤਰੀ ਬਲਵੀਰ ਸਿੰਘ ਨੇ ਮੁੱਖ ਤੌਰ ਤੇ ਯੋਗਸ਼ਾਲਾ ਵਿੱਚ ਹਿੱਸਾ ਲਿਆ। ਇਸ ਦੌਰਾਨ ਬਹੁਤ ਸਾਰੇ ਵਿਧਾਇਕਾਂ ਅਤੇ ਕੰਸਟੀਚੁਐਂਸੀ ਇੰਚਾਰਜ ਸਮੇਤ ਵੱਡੀ ਗਿਣਤੀ ਵਿੱਚ ਲੋਕਾਂ ਨੇ yoga ਕੀਤਾ। ਵੱਖ-ਵੱਖ ਵਿਭਾਗਾਂ ਦੇ ਚੇਅਰਮੈਨ ਤੇ ਪਾਰਟੀ ਅਧਿਕਾਰੀਆਂ ਵੀ ਉਕਤ ਯੋਗਸ਼ਾਲਾ ਵਿੱਚ ਸ਼ਾਮਲ ਹੋਏ। yoga ਅਧਿਆਪਕਾਂ ਨੇ ਸਾਰਿਆਂ ਨੂੰ yoga ਕਰਵਾਇਆ। ਪ੍ਰਾਪਤ ਜਾਣਕਾਰੀ ਅਨੁਸਾਰ ਉਕਤ ਪ੍ਰੋਗਰਾਮ ਅੱਜ ਸਵੇਰੇ ਲਗਭਗ ਪੰਜ ਵੱਜ ਕੇ ਪੰਦਰਾਂ ਮਿੰਟ ਤੇ ਜਲੰਧਰ ਵਿਖੇ ਸ਼ੁਰੂ ਕੀਤਾ ਗਿਆ ਸੀ। ਪਹਿਲਾਂ ਸਟੇਜ ਤੇ ਮੌਜੂਦਾ ਲੋਕਾਂ ਅਤੇ ਬੱਚਿਆਂ ਨੂੰ yoga ਸਮਝਾਇਆ ਗਿਆ ਅਤੇ ਫਿਰ ਸਾਰੇ yoga ਅਧਿਆਪਕਾਂ ਨੂੰ ਸਟੇਜ ਤੇ ਬੁਲਾਇਆ ਗਿਆ ਅਤੇ ਫਿਰ yoga ਕਰਨਾ ਸ਼ੁਰੂ ਕਰ ਦਿੱਤਾ ਗਿਆ। ਹਜ਼ਾਰਾਂ ਲੋਕ yoga ਕਰਨ ਲਈ ਪੀਏਪੀ ਗਰਾਊਂਡ ਪਹੁੰਚੇ ਸਨ। yoga ਤੋਂ ਬਾਅਦ ਆਮ ਆਦਮੀ ਪਾਰਟੀ ਦੇ ਕੇਂਦਰੀ ਹਲਕੇ ਤੋਂ ਇੰਚਾਰਜ ਅਤੇ ਕਾਰੋਬਾਰੀ ਨਿਤਿਨ ਕੋਹਲੀ ਨੇ yoga ਕਰਨ ਆਏ ਲੋਕਾਂ ਨੂੰ ਸੰਬੋਧਨ ਕੀਤਾ ਅਤੇ yoga ਦੀ ਮਹੱਤਤਾ ਬਾਰੇ ਦੱਸਿਆ। yoga ਦੌਰਾਨ ਚਾਰੇ ਪਾਸੇ ਪੁਲਿਸ ਵੀ ਤਾਇਨਾਤ ਸੀ।
ਆ ਕੇ ਇਸ ਗਰਾਊਂਡ 'ਚ ਬੈਠੇ ਆ, ਤਹਿ ਦਿਲ ਤੋਂ ਮੈਂ ਧੰਨਵਾਦ ਕਰਦਾ ਤੇ ਸਪੈਸ਼ਲ thanks ਸਾਡੇ ਹੈਲਥ ਮਿਨਿਸਟਰ ਸਰਦਾਰ ਬਲਬੀਰ ਸਿੰਘ ਜੀ ਦਾ, ਜਿਹੜੇ ਸਪੈਸ਼ਲੀ ਉਚੇਚੇ ਤੌਰ ਤੇ ਰਾਤ ਦੇ ਆ ਕੇ ਇਸ ਪ੍ਰੋਗਰਾਮ ਨੂੰ ਸਕਸੈਸ ਕਰਨ ਦੇ ਵਿੱਚ ਸਾਡੇ ਨਾਲ ਮੋਢੇ ਤੇ ਮੋਢਾ ਲਾ ਕੇ ਖੜੇ ਹੋਏ ਆ। ਉਸ ਤੋਂ ਇਲਾਵਾ ਸਾਡੀ ਐਡਮਿਨਿਸਟ੍ਰੇਸ਼ਨ, ਪੁਲਿਸ ਤੇ ਸਿਵਲ, ਜਿਹੜੇ ਕਈ ਦਿਨਾਂ ਤੋਂ ਹੀ ਇਸ ਪ੍ਰੋਗਰਾਮ ਨੂੰ ਸਕਸੈਸ ਕਰਨ ਲਈ ਕਾਫੀ ਮਿਹਨਤ ਕਰ ਰਹੇ, ਦਿਨ ਰਾਤ ਲਗਾ ਕੇ ਸਾਰੇ ਅਰੇਂਜਮੈਂਟਸ ਨੂੰ ਬਿਲਕੁਲ ਠੀਕ ਤਰ੍ਹਾਂ ਦਾ ਜੋ ਦੇਖ ਰਹੇ ਹਾਂ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਬੱਚੇ ਆਏ ਨੇ ਤੇ ਸਾਡੇ ਸ਼ਹਿਰ ਵਾਸੀ ਨੇ, ਤੇ ਮੈਂ ਖੁਦ ਤੀਹ ਸਾਲ ਤੋਂ yoga ਕਰ ਰਿਹਾ ਤੇ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਯੋਗ ਬਹੁਤ ਹੀ ਇੰਪੋਰਟੈਂਟ ਪਾਰਟ ਹੈ ਲਾਈਫ ਦਾ। ਤੁਹਾਡੇ ਲਾਈਫ ਦੀ ਬਿਮਾਰੀਆਂ ਤੋਂ ਇਲਾਵਾ ਤੁਹਾਡੇ ਮਾਨਸਿਕ ਸੰਤੁਲਨ ਲਈ, ਤੁਹਾਡੀ ਸਿਹਤ ਲਈ ਇਹ ਇੰਨੀ ਇੰਪੋਰਟੈਂਟ ਚੀਜ਼ ਹੈ ਕਿ ਜੇ ਬੱਚਿਆਂ ਨੂੰ ਸਪੈਸ਼ਲੀ ਮੈਂ ਰਿਕੁਐਸਟ ਕਰਾਂਗਾ, ਗੇਮ ਜ਼ਰੂਰ ਖੇਲੋ, ਨਾਲ yoga ਜ਼ਰੂਰ ਕਰੋ। ਮੈਂ ਖੁਦ ਸਕੁਆਸ਼ ਵੀ ਖੇਡਦਾ, ਨਾਲ ਸਵੇਰੇ ਉੱਠ ਕੇ ਇੱਕ ਘੰਟਾ ਤੀਹ ਸਾਲ ਤੋਂ yoga ਕਰ ਰਿਹਾ ਤੇ ਸਾਰਿਆਂ ਨੂੰ ਇਸ ਸੀਐਮ ਦੀ ਯੋਗਸ਼ਾਲਾ ਜਾਣ ਤੋਂ ਤਹਿ ਦਿਲੋਂ ਧੰਨਵਾਦ, ਸਪੈਸ਼ਲੀ ਸਾਡੇ ਪ੍ਰੈਸ ਵੀਰਾਂ ਨੇ ਜਿਹੜੇ ਸਵੇਰੇ ਤੋਂ ਆ ਕੇ ਇਸ ਗੱਲ ਨੂੰ ਕਵਰ ਕਰ ਰਹੇ ਆ ਤੇ ਸਾਰਿਆਂ ਦਾ ਇਸ ਪ੍ਰੋਗਰਾਮ ਦੀ ਸਕਸੈਸ ਦੇ ਵਿੱਚ ਸਪੈਸ਼ਲ thanks ਸਾਡੇ ਡੀਸੀ ਸਾਹਿਬ, ਕਾਰਪੋਰੇਸ਼ਨ ਕਮਿਸ਼ਨਰ, ਸੀਪੀ ਮੈਮ ਨੇ, ਜਿਨ੍ਹਾਂ ਨੇ ਦਿਨ ਰਾਤ ਇਸ ਪ੍ਰੋਗਰਾਮ ਤੇ ਲਗਾਇਆ, ਸਾਡੇ ਪੀਏਪੀ ਵਾਲੇ ਏਡੀਜੀ ਸਾਹਿਬ ਮਿਸਟਰ ਫਾਰੂਕੀ, ਜਿਹੜੇ ਤਹਿ ਦਿਲ ਤੋਂ ਫਟਾਫਟ ਸਾਰੇ ਅਰੇਂਜਮੈਂਟ ਸਾਡੀ ਹੈਲਪ ਕਰਦੇ ਆ। ਕੋਈ ਵੀ ਪ੍ਰੋਗਰਾਮ ਕਰਾਉਣਾ ਹੋਏ ਤੇ ਪੀਏਪੀ ਦੀ ਸਾਰੀ ਫੋਰਸ ਵੀ ਕਾਫੀ ਲੱਗੀ ਹੋਈ ਹੈ ਇਸ ਪ੍ਰੋਗਰਾਮ ਨੂੰ ਸਕਸੈਸ ਕਰਨ ਲਈ। So thank you very much. ਗਰਮੀ ਬਹੁਤ ਹੈ ਤੇ ਮੌਸਮ ਨੇ ਵੈਸੇ ਸਾਡਾ ਸਾਥ ਦਿੱਤਾ। ਤੁਹਾਡੇ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।